Rana Balachaur ਦੀ ਤਸਵੀਰ ਤੁਸੀਂ ਦੇਖ ਰਹੇ ਹੋ ਔਰ ਦੂਜੇ ਪਾਸੇ ਆਪਾਂ ਦਿਖਾ ਰਹੇ ਹਾਂ ਕਿ ਕਿਵੇਂ ਇਹ ਇੱਕਦਮ ਜਿਹੜਾ ਹੈ ਪਹਿਲਾਂ ਵਰਜਿਸ਼ ਕਰ ਰਹੇ ਸੀਗੇ। ਇਹ ਦੇਖੋ, ਮਾਹੌਲ ਪੂਰਾ ਸ਼ਾਂਤਮਈ ਹੈ, ਕਿਸੇ ਨੇ ਸੋਚਿਆ ਵੀ ਨਹੀਂ ਸੀਗਾ ਕਿ ਇੱਕਦਮ ਇਦਾਂ ਫਾਇਰਿੰਗ ਹੋ ਸਕਦੀ ਹੈ ਔਰ ਇੱਕੋ ਦਮ ਜਿਹੜਾ ਹੈ ਉਹ ਫਾਇਰਿੰਗ ਹੋ ਜਾਂਦੀ ਹੈ। ਇਹ ਆਵਾਜ਼ਾਂ ਪਤਾ ਸੁਣਾਉਂਦੇ ਹੋ।
ਜ਼ਿਲ੍ਹਾ ਪ੍ਰਧਾਨ ਨੇ ਜੋ ਕਿ ਟ੍ਰੇਡ ਵਿੰਗ ਮੋਹਾਲੀ ਦੇ, ਤੇ ਮਨਦੀਪ ਸਿੰਘ ਦੀ ਮਟੌਰ ਇਹ ਸਾਡੇ ਦਰਮਿਆਨ ਆਏ ਹੋਏ ਨੇ, ਨਿੱਘੀ ਜੀ ਆਖਦੇ ਆ।
ਯੂ ਐਸ ਏ ਕੈਲੀਫੋਰਨੀਆ, ਜਥੇਦਾਰ ਬਾਬਾ ਹਨੂਮਾਨ ਕਬੱਡੀ ਕਲੱਬ ਸੋਹਾਣਾ ਵੀ ਯੂ ਐਸ ਏ ਕੈਲੀਫੋਰਨੀਆ ਦੀ ਟੀਮ ਆ ਗਈ ਆ।
ਇਧਰ ਸਾਡੇ ਦਰਮਿਆਨ ਗੁਰਪ੍ਰੀਤ ਸਿੰਘ ਦੀ ਗੁਰੀ ਬੱਲੋ ਮਾਜਰਾ, ਨਾਲ ਹੀ ਰਵੀ ਮਲਹੋਤਰਾ, ਸੋਨੂ ਬੈਦਵਾਨ ਕਾਰ ਟ੍ਰੈਂਡ ਤੋਂ ਸਾਡੇ ਵੀਰ ਸਾਡੇ ਦਰਮਿਆਨ ਆਏ ਹੋਏ ਨੇ, ਨਾਲ ਹੀ ਤਰਨਜੀਤ ਕੂਲਰ ਬੱਲੋ ਮਾਜਰੇ ਵਾਲਾ ਵੀਰ ਜਿਹੜੇ ਆਏ ਹੋਏ ਨੇ, ਉਹਨਾਂ ਦਾ ਹਾਰਦਿਕ ਸਵਾਗਤ ਕਰਦੇ ਹੋਏ ਨਿੱਘੀ ਜੀ ਆਖਦੇ ਜਾ ਰਹੇ ਹਾਂ।